ਨੀਤੂ ਭੈਣ ਸਾਡੀ ਬਰਨ ਹੋ ਗਈ ਸੀਗੀ ਘਰ ਦੇ ਵਿੱਚੋਂ, ਗੁਰਦੁਆਰਾ ਸਾਹਿਬ ਗਈ ਸੀ, ਆ ਕੇ ਜਦੋਂ ਘਰੇ ਕਿਚਨ ਨੂੰ ਖੋਲ੍ਹਿਆ, ਕਿਚਨ 'ਚ ਕਿਤੇ ਗੈਸ ਲੀਕ ਸੀਗਾ ਤੇ ਉਹ ਸਾਰੇ ਅੱਗ ਫੈਲ ਗਈ ਚਾਰੇ ਪਾਸੇ। ਫੇਸ ਮੱਚ ਗਿਆ, ਹੱਥ ਪੈਰ ਮੱਚ ਗਿਆ, ਬ੍ਰੈਸਟ ਸਾਰੀ ਛਾਤੀ ਮੱਚ ਗਈ। ਨੀਤੂ ਭੈਣ ਦੇ ਫਾਦਰ ਨੇ ਵਿਚਾਰੇ ਨੇ ਜਦੋਂ ਇਹ ਬਰਨ ਹੋਈ ਆ, ਦਿਆਨੰਦ ਹਸਪਤਾਲ 'ਚ ਟ੍ਰੀਟਮੈਂਟ ਕਰਾਇਆ, ਮਤਲਬ ਛੇ ਸੱਤ ਲੱਖ ਰੁਪਈਆ ਲੋਕਾਂ ਤੋਂ ਫੜ ਕੇ ਪਿੰਡ 'ਚੋਂ ਇਕੱਠਾ ਕਰਕੇ ਨੀਤੂ ਭੈਣ 'ਤੇ ਲਾਇਆ, ਤਾਂ ਰਿਜ਼ਲਟ ਕੁਛ ਵੀ ਨਹੀਂ ਮਿਲਿਆ, ਜ਼ੀਰੋ। ਹੋਰ ਜ਼ਿਆਦਾ ਸਮੱਸਿਆ ਵੱਧ ਗਈ। ਜ਼ਖਮ ਵੱਡਾ ਹੋਣ ਕਰਕੇ ਅੰਦਰੋਂ ਬਾਡੀ ਹੀਲ ਨਹੀਂ ਹੋ ਰਹੀ। ਜਦੋਂ ਪੱਟੀ ਕਰਦੇ ਆ ਫਿਰ ਤੜਫਦੀ ਆ ਬਹੁਤ, ਚੀਕਾਂ ਮਾਰਦੀ ਆ। ਤੁਹਾਡੀਆਂ ਅਰਦਾਸਾਂ ਦੀ, ਦੁਆਵਾਂ ਦੀ ਜ਼ਰੂਰਤ ਆ ਸਾਡੀ ਛੋਟੀ ਭੈਣ ਨੀਤੂ ਨੂੰ। ਮਿਸ਼ਨ ਅਸੀਂ ਮੈਡੀਵੇ ਹਸਪੀਟਲ ਕਰਾਉਣ ਲੱਗੇ ਹਾਂ ਡਾਕਟਰ ਟਾਹ ਦੇ ਅੰਡਰ। ਉੱਥੇ ਕਰੀਬ ਸਵਾ ਕੁ ਦੋ ਲੱਖ ਰੁਪਏ ਦਾ ਖਰਚਾ ਡਾਕਟਰ ਸਾਹਿਬ ਨੇ ਦੱਸਿਆ ਵਾ, ਤੇ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਤੁਸੀਂ ਸਿੱਧਾ ਹਸਪੀਟਲ ਦੇ ਵਿੱਚ ਜਾ ਕੇ ਮੈਡੀਵੇ ਹਸਪੀਟਲ ਦੇ ਵਿੱਚ ਨੀਤੂ ਭੈਣ ਦੇ ਬਿੱਲ 'ਚ ਜੇ ਕੋਈ ਭੈਣ ਭਰਾ ਹਿੱਸਾ ਪਾਉਣਾ ਚਾਹੁੰਦਾ ਜਾਂ ਪਾ ਸਕਦਾ ਤਾਂ ਪਲੀਜ਼ ਉੱਥੇ ਜਾ ਕੇ ਪਾਵੋ।
ਗੱਲ ਇਸ ਤਰ੍ਹਾਂ ਕਿ ਇਹ ਸ਼ਿਵਪਾਲ ਉਹਨਾਂ ਦੀ ਲੜਕੀ ਆ ਜਿਹੜੀ, ਉਹ ਇਸ ਵਕਤ ਵੀਰ ਉਹਨਾਂ ਨੇ ਹਾਲਾਤ ਦੇਖ ਹੀ ਰਹੇ ਆ ਉਹਨਾਂ ਦੇ, ਤੇ ਇਹ ਅੱਠ ਨੌ ਸਾਲ ਤੋਂ ਇਸ ਪਿੰਡ ਦੇ ਵਸਨੀਕ ਨੇ ਤੇ ਪਹਿਲਾਂ ਲੋਕਾਂ ਦੇ ਘਰਾਂ ਦੇ ਵਿੱਚ ਹੀ ਰਹਿੰਦੇ ਸੀਗੇ ਇਹ, ਤੇ ਕੰਮਕਾਜ ਇਹ ਸਿਲਾਈ ਦਾ ਕਰਦੇ ਨੇ ਤੇ ਬੱਚੀ ਤੇ ਜ਼ਿਆਦਾ ਖਰਚਾ ਹੋ ਰਿਹਾ, ਉਹ ਇੰਨਾ ਅਫੋਰਡ ਨਹੀਂ ਕਰ ਰਹੇ, ਤੇ ਤਾਂ ਕਰਕੇ ਤੁਹਾਡੀ ਮਦਦ ਮੰਗੀ ਗਈ ਹੈ। ਤੁਸੀਂ ਕੇਸ ਨੂੰ ਵੈਰੀਫਾਈ ਕਰਕੇ ਵੀ ਇਹਨਾਂ ਦੀ ਮਦਦ ਕਰੋ, ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮਦਦ ਕਰੋ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਨੀਤੂ ਭੈਣ ਸਾਡੀ ਬਰਨ ਹੋ ਗਈ ਸੀਗੀ ਘਰ ਦੇ ਵਿੱਚੋਂ, ਗੁਰਦੁਆਰਾ ਸਾਹਿਬ ਗਈ ਸੀ, ਆ ਕੇ ਜਦੋਂ ਘਰੇ ਕਿਚਨ ਨੂੰ ਖੋਲ੍ਹਿਆ, ਕਿਚਨ 'ਚ ਕਿਤੇ ਗੈਸ ਲੀਕ ਸੀਗਾ ਤੇ ਉਹ ਸਾਰੇ ਅੱਗ ਫੈਲ ਗਈ ਚਾਰੇ ਪਾਸੇ। ਫੇਸ ਮੱਚ ਗਿਆ, ਹੱਥ ਪੈਰ ਮੱਚ ਗਿਆ, ਬ੍ਰੈਸਟ ਸਾਰੀ ਛਾਤੀ ਮੱਚ ਗਈ। ਤਕਲੀਫ ਤਾਂ ਆਪਾਂ ਸਮਝ ਸਕਦੇ ਹਾਂ, ਜ਼ਿੰਦਗੀ 'ਚ ਕਿਤੇ ਨਾ ਕਿਤੇ ਮਾੜਾ ਮੋਟਾ ਹੱਥ ਪੈਰ ਆਪਣਾ ਕਿਤੇ ਨਾ ਕਿਤੇ ਮੱਚਦਾ ਹੀ ਹੈ ਜ਼ਿੰਦਗੀ 'ਚ ਛੋਟੇ ਹੁੰਦਿਆਂ ਤੋਂ, ਤੇ ਆਪਾਂ ਸੜਨ ਦੀ ਜਿਹੜੀ ਤਕਲੀਫ ਆ ਉਹ ਆਪਾਂ ਸਮਝ ਸਕਦੇ ਹਾਂ ਕਿੰਨੀ ਤੜਫ ਆਉਂਦੀ ਆ। ਤੇ ਜਿਹਦੀ ਪੂਰੀ ਬਾਡੀ ਹੋਵੇ, ਮੂੰਹ, ਸਿਰ, ਕੰਨ, ਸਾਰਾ ਕੁਛ, ਤੇ ਉਹ ਕਿੰਨਾ ਤੜਫਦੀ ਹੋਊਗਾ। ਸਾਰੇ ਬ੍ਰੈਸਟ ਆ, ਸਾਰਾ ਸਿਮ ਬਿਲਕੁਲ ਨਾਜ਼ੁਕ ਹਿੱਸਾ ਜਨ ਸਰੀਰ ਦਾ ਜਿਹੜਾ ਮੱਚਿਆ। ਇੱਕ ਅੱਖ ਤਾਂ ਬਿਲਕੁਲ ਗਲ ਗਈ ਸੀ, ਉਹ ਕੱਢਣੀ ਪਈ। ਉਹ ਡਾਕਟਰ ਕਹਿੰਦੇ ਵੀ ਜੇ ਨਾ ਕੱਢੀ ਤਾਂ ਦੂਸਰੀ ਅੱਖ 'ਤੇ ਵੀ ਇਫੈਕਟ ਪਊਗਾ, ਤੇ ਉਹਦਾ ਆਪਰੇਸ਼ਨ ਕਰਾਇਆ ਸੀ ਪਹਿਲਾਂ। ਫਿਰ ਉਸ ਤੋਂ ਬਾਅਦ ਸਰਜਰੀ ਕਹਿੰਦੇ ਸੀ। ਪਹਿਲਾਂ ਬਾਪੂ ਨੇ, ਨੀਤੂ ਭੈਣ ਦੇ ਫਾਦਰ ਨੇ ਵਿਚਾਰੇ ਨੇ ਜਦੋਂ ਇਹ ਬਰਨ ਹੋਈ ਆ, ਦਿਆਨੰਦ ਹਸਪਤਾਲ 'ਚ ਟ੍ਰੀਟਮੈਂਟ ਕਰਾਇਆ, ਮਤਲਬ ਛੇ ਸੱਤ ਲੱਖ ਰੁਪਈਆ ਲੋਕਾਂ ਤੋਂ ਫੜ ਕੇ ਪਿੰਡ ਚੋਂ ਇਕੱਠਾ ਕਰਕੇ ਨੀਤੂ ਭੈਣ 'ਤੇ ਲਾਇਆ, ਤਾਂ ਰਿਜ਼ਲਟ ਕੁਛ ਵੀ ਨਹੀਂ ਮਿਲਿਆ, ਜ਼ੀਰੋ। ਹੋਰ ਜ਼ਿਆਦਾ ਸਮੱਸਿਆ ਵੱਧ ਗਈ। ਫਿਰ ਪੰਜ ਛੇ ਮਹੀਨੇ ਘਰੇ ਹੀ ਪਾਈ ਰੱਖੀ ਵਿਚਾਰੀ, ਪੈਸਾ ਹੈ ਨਹੀਂ ਸੀ ਕੋਲੇ, ਪੱਟੀਆਂ ਕਿਵੇਂ ਨਾ ਕਿਵੇਂ ਕਰੀ ਜਾਂਦੇ ਸੀਗੇ ਫੜ ਦੜ ਕੇ ਇੱਧਰੋਂ ਉੱਧਰੋਂ। ਬਾਪੂ ਪੇਸ਼ੇ ਤੋਂ ਟੇਲਰ ਦਾ ਕੰਮ ਕਰਦਾ ਤੇ ਪਰ ਜਿੰਨੇ ਕੁ ਪੈਸੇ ਕਮਾਉਂਦਾ ਸੀ ਧੀ 'ਤੇ ਲਾਈ ਜਾਂਦਾ ਸੀ। ਜਵਾਈ ਵੀ ਇੰਨੇ ਜੋਗਾ ਨਹੀਂ, ਉਹ ਬਸ ਜਿੰਨੇ ਕਮਾਉਂਦਾ ਸੀ ਉਨੇ ਖਾ ਲੈਂਦਾ ਸੀ ਆਪਦੇ। ਫਿਰ ਸਾਡੇ ਨਾਲ ਇੱਥੇ ਸੰਪਰਕ ਹੋਇਆ, ਇੱਥੇ ਆ ਕੇ ਨੀਤੂ ਭੈਣ ਨੂੰ ਲੈ ਕੇ ਇੱਥੇ ਟਰੀਟਮੈਂਟ ਸ਼ੁਰੂ ਕਰਾਇਆ। ਅਸੀਂ ਗੱਲ ਕੀਤੀ ਹਸਪੀਟਲ ਦੇ ਵਿੱਚ, ਡੀ ਐਮ ਸੀ ਵਾਲੇ ਡਾਕਟਰ ਤੋਂ ਕਰਾਇਆ ਸੀ ਨਾ ਆਪਰੇਸ਼ਨ। ਚਲੋ ਅਸੀਂ ਉਹਨਾਂ ਨਾਲ ਹੀ ਗੱਲ ਕੀਤੀ ਵੀ ਉਹਨਾਂ ਦਾ ਪੇਸ਼ੈਂਟ ਆ, ਉਹਨਾਂ ਨੂੰ ਪਤਾ ਵੀ ਬੈਸਟ ਹਸਪੀਟਲ ਆ ਸਾਡੇ। ਪਰ ਉੱਥੇ ਜਾ ਕੇ ਵੀ ਨੀਤੂ ਭੈਣ ਦੀ ਸਰਜਰੀ ਤਾਂ ਹੋ ਗਈ। ਸਰਜਰੀ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਵੀ ਪੱਟੀਆਂ ਇੱਥੇ ਕਰਾਉਣੀਆਂ ਪੈਣਗੀਆਂ, ਪੱਟੀਆਂ ਵੀ ਕਰਾ ਲਈਆਂ। ਫਿਰ ਸਰਜਰੀ ਸਾਰੀ ਕਰੀਬ ਸਾਰੀ ਉਹ ਖਰਾਬ ਹੋ ਗਈ, ਕੋਈ ਬਚ ਗਈ ਸੀ ਸਾਰੀ, ਯਾਨੀ ਕਿ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਸਰਜਰੀ ਸਾਰੀ ਜਿਹੜੀ ਉਹ ਕਰਿਆ ਸੀ, ਮਾਸ ਲਾਇਆ ਸੀ, ਉਹ ਸਾਰਾ ਕਾਲਾ ਹੋ ਗਿਆ, ਲਹਿ ਗਿਆ ਉਹ। ਤੇ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਜੀ ਵੀ ਹੁਣ ਮੈਂ ਕੁਛ ਕਰ ਨਹੀਂ ਸਕਦਾ, ਵੀ ਇਹ ਤਾਂ ਤੁਹਾਡੀ ਹੋਈ ਗਲਤੀ ਆ। ਚਲੋ ਫਿਰ ਅਸੀਂ ਸਮਾਂ ਪਿਆ ਭੈਣ ਦੇ ਪੱਟੀਆਂ ਕਰਦੇ ਰਹੇ ਵੀ ਚਲੋ, ਕਿਉਂਕਿ ਪਹਿਲਾਂ ਉੱਥੇ ਲਾਏ ਸੀ ਪੈਸੇ ਡੇਢ ਦੋ ਲੱਖ ਰੁਪਈਆ, ਹੁਣ ਦੁਬਾਰਾ ਫੇਰ ਇੰਨੀ ਛੇਤੀ ਲਾਉਣ ਨੂੰ ਸਾਡੇ ਕੋਲੇ ਨਹੀਂ ਸੀ ਪੋਸੀਬਿਲਿਟੀ ਇੰਨੀ। ਫਿਰ ਅਸੀਂ ਸੋਚਿਆ ਵੀ ਚਲੋ ਪੱਟੀਆਂ ਨਾਲ ਹੀ ਇੰਨੇ ਪੇਸ਼ੈਂਟ ਠੀਕ ਹੋ ਜਾਂਦੇ, ਆਪਾਂ ਕਰਦੇ ਹਾਂ। ਪਰ ਜ਼ਖਮ ਵੱਡਾ ਹੋਣ ਕਰਕੇ ਅੰਦਰੋਂ ਬਾਡੀ ਹੀਲ ਨਹੀਂ ਹੋ ਰਹੀ, ਅੰਦਰੋਂ ਉਨੀ ਤਾਕਤ ਬਣ ਨਹੀਂ ਰਹੀ ਜਿੰਨੀ ਲੋੜ ਆ। ਜ਼ਖਮ ਐਡੇ ਵੱਡੇ ਵੱਡੇ, ਬਲੱਡ ਨਿਕਲੀ ਜਾਂਦਾ ਰਹਿੰਦਾ, ਬਲੱਡ ਚੜਾਉਣੇ ਵੀ ਆ, ਜਦੋਂ ਪੱਟੀ ਕਰਦੇ ਆ ਫਿਰ ਤੜਫਦੀ ਆ ਬਹੁਤ, ਚੀਕਾਂ ਮਾਰਦੀ ਆ। ਤਾਂ ਹੁਣ ਅਸੀਂ ਮੈਡੀਵੇ ਹਸਪੀਟਲ ਡਾਕਟਰ ਟਾਹ ਆ, ਡਾਕਟਰ ਰਜਿੰਦਰ ਟਾਹ, ਤੇ ਉਹਨਾਂ ਨਾਲ ਗੱਲ ਕੀਤੀ ਆ ਤੇ ਡਾਕਟਰ ਸਾਹਿਬ ਨੇ ਭਰੋਸਾ ਦਿੱਤਾ ਵੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਬੈਸਟ ਕਰਨ ਦੀ ਆਪਣੇ ਵੱਲੋਂ। ਤੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ, ਤੁਸੀਂ ਵੀ ਕਰਿਓ ਵੀ ਨੀਤੂ ਭੈਣ ਉੱਥੋਂ ਹੁਣ ਠੀਕ ਹੋ ਕੇ ਆਵੇ, ਕਿਉਂਕਿ ਜਿਹੜਾ ਨੀਤੂ ਭੈਣ ਨੂੰ ਤਕਲੀਫ ਆ ਉਹ ਤਾਂ ਚਲੋ ਇਹ ਝੱਲ ਹੀ ਰਹੀ ਆ, ਪਰ ਕੋਲੇ ਜਿਹੜਾ ਮਾਂ ਬਾਪ ਝੱਲ ਰਿਹਾ, ਖਾਸ ਕਰਕੇ ਮਾਂ ਵਿਚਾਰੀ ਸਾਰਾ ਦਿਨ ਇੱਥੇ ਬੈਠੀ ਅੰਦਰ ਆਈਸੀਯੂ 'ਚ, ਰਾਤ ਨੂੰ ਵੀ ਇੱਦਾਂ ਹੀ ਬੈਠੀ ਕੋਲੇ, ਤੇ ਜਦੋਂ ਚੀਕਾਂ ਮਾਰਦੀ ਆ, ਤੜਫਦੀ ਆ, ਝੱਲੀ ਨਹੀਂ ਜਾਂਦੀ। ਲੈਟਰਿਨ ਬਾਥਰੂਮ ਆਉਣਾ ਤਾਂ ਵੀ ਤਕਲੀਫ ਆ, ਤੇ ਕੁਛ ਖਾਣਾ ਪੀਣਾ ਮਾੜਾ ਹਿੱਲਣਾ ਤਾਂ ਵੀ ਦਰਦ ਆ, ਜੇ ਪੱਟੀ ਕਰਦੇ ਆ ਤਾਂ ਵੀ ਤਕਲੀਫ ਆ।
ਬਸ ਤੁਹਾਡੀਆਂ ਅਰਦਾਸਾਂ ਦੀ, ਦੁਆਵਾਂ ਦੀ ਜ਼ਰੂਰਤ ਆ ਸਾਡੀ ਛੋਟੀ ਭੈਣ ਨੀਤੂ ਨੂੰ। ਨੀਤੂ ਦੇ ਇੱਕ ਬੇਟਾ ਵਾ ਨਾ?
ਹਾਂਜੀ।
ਇੱਕ ਬੇਟੀ ਆ ਨਾ?
ਇੱਕ ਬੇਟੀ ਹੈ, ਹਾਂਜੀ।
ਤੇ ਉਹ ਵੀ ਪੜ੍ਹਦੇ ਆ। ਬੇਟਾ ਤਾਂ ਪੜ੍ਹਨੋਂ ਹਟ ਗਿਆ ਕਿ ਨਹੀਂ, ਹਨਾ?
ਬੇਟਾ ਹਟ ਗਿਆ, ਹਾਂਜੀ, ਪਲੱਸ ਟੂ ਕਰ ਲਈ ਪਿਛਲੇ ਸਾਲ।
ਉਹ ਕੀ ਉਹ ਕੀ ਕਰਦਾ ਹੁਣ?
ਉਹ ਹੁਣ ਏਸੀਆਂ ਦਾ ਕੰਮ ਮੇਰੇ ਭਤੀਜਾ ਕਰਦਾ ਸੀ, ਉਹਦੇ ਨਾਲ ਲੱਗਿਆ।
ਉਹ ਏਸੀਆਂ ਦਾ ਕੰਮ ਕਰਦਾ ਵਾ। ਚਲੋ ਘਰ ਵੀ ਚਲਾਉਣਾ, ਰੋਟੀ ਵੀ ਖਾਣੀ ਆ, ਦੂਜੀ ਬੇਟੀ ਨੂੰ ਵੀ ਪੜ੍ਹਾਉਣਾ ਵਾ, ਹਨਾ? ਤੇ ਹੁਣ ਨੀਤੂ ਭੈਣ ਦੀ ਐਡਮਿਸ਼ਨ ਅਸੀਂ ਮੈਡੀਵੇ ਹਸਪੀਟਲ ਕਰਾਉਣ ਲੱਗੇ ਹਾਂ ਡਾਕਟਰ ਟਾਹ ਦੇ ਅੰਡਰ। ਉੱਥੇ ਕਰੀਬ ਸਵਾ ਕੁ ਦੋ ਲੱਖ ਰੁਪਏ ਦਾ ਖਰਚਾ ਡਾਕਟਰ ਸਾਹਿਬ ਨੇ ਦੱਸਿਆ ਵਾ। ਤੇ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਤੁਸੀਂ ਸਿੱਧਾ ਹਸਪੀਟਲ ਦੇ ਵਿੱਚ ਜਾ ਕੇ ਮੈਡੀਵੇ ਹਸਪੀਟਲ ਦੇ ਵਿੱਚ ਨੀਤੂ ਭੈਣ ਦੇ ਬਿੱਲ 'ਚ ਜੇ ਕੋਈ ਭੈਣ ਭਰਾ ਹਿੱਸਾ ਪਾਉਣਾ ਚਾਹੁੰਦਾ ਜਾਂ ਪਾ ਸਕਦਾ ਤਾਂ ਪਲੀਜ਼ ਉੱਥੇ ਜਾ ਕੇ ਪਾਵੋ, ਕਿਉਂਕਿ ਜਿਹੜੀ ਪਿਛਲੀ ਵਾਰੀ ਕਿਤੇ ਨਾ ਕਿਤੇ ਕਮੀ ਰਹਿ ਗਈ, ਉਹ ਅਸੀਂ ਨਹੀਂ ਚਾਹੁੰਦੇ ਵੀ ਇਸ ਵਾਰ ਰਵੇ। ਅਸੀਂ ਚਾਹੁੰਦੇ ਹਾਂ ਜਦ ਤੱਕ ਡਾਕਟਰ ਕਹੂਗਾ ਓਨਾ ਟਾਈਮ ਉੱਥੇ ਰੱਖਣਾ। ਤੇ ਸਵਾ ਦੋ ਤਾਂ ਉਹਨਾਂ ਨੇ ਸਾਨੂੰ ਆਪਰੇਸ਼ਨ ਦਾ ਕਿਹਾ ਦੋ ਚਾਰ ਪੰਜ ਦਿਨ ਰੱਖਣ ਤੋਂ ਬਾਅਦ, ਪਰ ਜੇ ਜ਼ਿਆਦਾ ਦਿਨ ਵੀ ਰੱਖਣਾ ਪਿਆ ਤਾਂ waheguru ਕਿਰਪਾ ਕਰੇ ਅਸੀਂ ਰੱਖ ਸਕੀਏ। ਤੇ ਜੇ ਕੋਈ ਭੈਣ ਭਰਾ ਨੀਤੂ ਭੈਣ ਦੇ ਟ੍ਰੀਟਮੈਂਟ 'ਚ ਮਦਦ ਕਰ ਸਕਦਾ ਤਾਂ ਸਿੱਧਾ ਮੈਡੀਵੇ ਹਸਪੀਟਲ ਦੇ ਵਿੱਚ ਉੱਥੇ ਕਾਊਂਟਰ 'ਤੇ ਜਾ ਕੇ ਨੀਤੂ ਭੈਣ ਦੇ ਨਾਂ 'ਤੇ ਸਿੱਧੀ ਸੇਵਾ ਤੁਸੀਂ ਜਮ੍ਹਾਂ ਕਰਾ ਸਕਦੇ ਹੋ। waheguru ਜੀ ਕਾ ਖਾਲਸਾ, waheguru.